ਹੈਲੋ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome to another vlog. ਤੇ ਅੱਜ ਅਸੀਂ ਫੇਰ ਆ ਗਏ ਆ ਆਪਣੇ ਥਾਂ 'ਚ। ਅੱਜ ਅਸੀਂ ਸਫਾਈ ਕਰਕੇ ਜਾਣਾ ਪੂਰੀ। ਉਧਰ ਮੈਂ ਆਇਆ ਸੀ ਪਿੱਛੇ ਤੇ ਉੱਧਰ ਮੁੜ ਗਿਆ ਸੀ, ਇੱਥੋਂ ਆ ਗਏ। ਅੱਜ ਨਾਲ ਆਏ ਨੇ ਭਰਾ ਤੇ ਇੱਕ ਨਵਾਂ ਭਰਾ ਨਾਲ ਆਇਆ, ਤੁਹਾਨੂੰ ਦਿਖਾਉਣੇ ਆ, ਬਸ ਦੋ ਮਿੰਟ ਵੇਟ। ਤੇ ਪਹਿਲਾਂ ਵਿਊ ਦੇਖ ਲਓ। ਤੇ ਆਪਾਂ ਆ ਗਏ ਆ ਥਾਂ 'ਚ ਤੇ ਆਹ ਵਾਲਾ ਥਾਂ ਸਾਡੇ ਨਾਲ ਦੇ ਆ ਗਵਾਂਢੀਆਂ ਦਾ ਆ ਤੇ ਇੱਧਰ ਥਾਂ ਆਪਣਾ ਆ। ਤੇ ਆਹ ਆ ਭਰਾ ਨਾਲ। ਹਾਂਜੀ, ਚੱਕਦੀ ਅੱਜ ਵੇ।
ਕਰਾ ਪਾਉਣਾ ਹਰੀ ਦਾ।
ਤੇ ਲਓ ਜੀ, ਲੱਗੇ ਅੱਜ ਜਕਾਰੇ। ਤੇ ਹੁਣ ਭਰਾ ਹੁਣੀ ਕਰਾ ਦੇਣੀ ਅੱਤ ਇੱਥੇ ਤੇ ਅਸੀਂ ਵੀ ਕਰਾਵਾਂਗੇ ਨਾਲ ਨਾਲ। ਤੇ ਚਲੋ ਭਾਜੀ ਹੁਣ ਚਲੋ। ਚਲੋ ਜੀ, ਅਸੀਂ ਆ ਗਏ ਅੰਦਰ ਚੱਲੇ ਥਾਂ ਦੇ ਤੇ ਆਹ ਵਾਲਾ ਆਪਣਾ ਥਾਂ ਆ। ਅੱਜ ਕਰਨੀ ਸਫਾਈ ਇੱਥੇ। ਤੇ ਕੱਲ ਉਦਣ ਆਇਆ ਸੀ ਮੈਂ ਪਰਸੋਂ, ਕੁਛ ਨਹੀਂ ਕੀਤਾ ਜੀ, ਥੋੜਾ ਜਿਹਾ ਵੱਢਿਆ ਸੀ। ਤੇ ਕੱਲ ਮੈਂ ਸ਼ਾਮੀ ਵੀ ਆਇਆ ਸੀ, ਥੋੜਾ ਜਿਹਾ ਕਰਕੇ ਮੈਂ ਚੱਲ ਗਿਆ ਸੀ। ਤੇ ਅੱਜ ਨਾਲ ਨੇ ਭਰਾ ਸਾਡੇ ਤੇ ਅੱਜ ਇਹਨਾਂ ਦੇ ਨਾਲ ਕਰਾਵਾਂਗੇ ਸਾਫ਼। ਤੇ ਯਾਰ ਬਾਕੀ ਬਹੁਤ ਹੀ ਜ਼ਿਆਦਾ ਘਾਹ ਉੱਗ ਗਿਆ ਵਿੱਚ, ਬੂਟੇ ਵੀ ਲਾਏ ਆ ਅਸੀਂ ਥੋੜਾ ਜਿਹਾ, ਉਹ ਲੱਗਾ ਆੜੂ ਦਾ ਬੂਟਾ ਲੱਗਾ ਆ, ਅੰਬ ਦਾ, ਅਮਰੂਦ ਦਾ। ਤੇ ਬਾਕੀ ਦੇਖਦੇ ਆ, ਕਰਦੇ ਆ ਸਫਾਈ। ਚਲੋ ਤੇ ਲਓ ਜੀ, ਭਰਾ ਹੁਣ ਇੱਧਰ ਲੱਗਿਆ ਗੁੱਡਣ। ਆ ਲੋ, ਸਵੇਰ ਦੇ ਆਇਆ, ਇੰਨਾ ਕੁ ਗੁੱਡਿਆ ਲੈ ਇੰਨਾ ਕੁ ਆ। ਮੇਰੇ ਯਾਰ ਲੱਗੇ ਸੱਟ ਵੱਢਦੇ ਤੇ ਗਾਣੇ ਲਾਏ ਆ ਭਰਾ ਨੇ। ਆ ਵੀ ਕਿੱਦਾਂ?
ਵਧੀਆ।
ਵਧੀਆ। ਉਹ ਕਿੱਥੇ ਗਿਆ? ਲਓ ਜੀ, ਉਹ ਬੰਦੇ ਨੇ ਨਹੀਂ ਕੋਈ ਕੰਮ ਕੀਤਾ, ਦੋ ਮਿੰਟ ਕਰਦਾ ਸੀ, ਨਾਲੇ ਬਹਿ ਜਾਂਦਾ ਸੀ।
ਹੈਲੋ।
ਮੈਂ ਤਾਂ ਮਾਮਾ ਦੇਖਣ ਆਇਆ ਹੀ ਆ ਕੀ ਕਰਦੇ ਕੀ ਨਹੀਂ।
ਹਾਂ, ਨਹੀਂ ਜਾਣਾ, ਕੰਮ ਕਰਦਾ ਮੈਂ।
ਲਓ ਜੀ, ਬਾਕੀ ਕਿੱਧਰ ਉਹ ਤੁਹਾਨੂੰ ਦਿਖਾ ਵੀ ਦਿੰਦਾ ਕਿੱਧਰ ਵੱਢਿਆ ਮੈਂ। ਤੇ ਆ ਜਾ ਆ ਯਾਰ।
ਉਹ ਫੋਨ ਸਾਲਿਆ।
ਸਿੰਘ, ਉਹ ਸਿੰਘ ਸਿੰਘ
ਲਓ ਜੀ, ਇੰਨੀ ਕੁ ਹੋ ਗਈ ਹੈ ਸਫਾਈ ਤੇ ਇੰਨਾ ਵੱਢ ਸਿੱਟਿਆ ਮੈਂ। ਤੇ ਆਹ ਬੰਦੇ ਨੇ ਹੱਥ ਵੀ ਨਹੀਂ ਲਾਇਆ ਇਹਨੇ,
ਕਿਵੇਂ ਆ ਸਿੰਘ? ਵਾਹ ਕਾਸਾ ਵਾਹ ਫਤਿਹ
ਏਦਾਂ ਹੀ ਕਰੀ ਜਾਂਦਾ ਬਸ। ਮੇਰੇ ਲੱਗ ਗਈ ਸੱਟ, ਦੀਪ ਵੀ ਆ ਗਿਆ ਕੋਲ ਤੇ ਹੁਣ ਲਾਉਣੇ ਆ ਉਹਨੂੰ ਕੰਮ। ਤੇ ਸੱਟ ਲੱਗ ਗਈ ਯਾਰ ਵੱਢਦੇ ਵੱਢਦੇ ਤੇ ਤੇ ਉਹ ਉਧਰ ਭਰਾ ਵੀ ਲੱਗਾ ਵੱਡਾ।
ਟਾਲਾ।
ਤੇ
ਹੈਲੋ ਗਾਇਸ।
ਤੇ ਫੇਰ ਕਰੀ ਹੈਲੋ ਗਾਇਸ। ਲੋ ਜੀ ਦੋਸਤੋ, ਅਸੀਂ ਘਾਹ ਘੂ ਸਾਫ਼ ਕਰਕੇ, ਥਾਂ ਸਾਫ਼ ਕਰਕੇ ਚੱਲੇ ਆ ਕਠਾਨ ਨੂੰ। ਤੇ ਕੱਪੜੇ ਕਰ ਲਏ ਚੇਂਜ, ਨਹਾ ਨੂਹ ਲਿਆ ਸੀ ਤੇ ਹੁਣ ਆਪਾਂ ਚੱਲੇ ਆ ਕਠਾਨ ਨੂੰ। ਇਹ ਚੱਲੇ ਕਠਾਨ ਨੂੰ। ਮਾਤਾ ਨੇ ਫਲ ਦਿੱਤਾ ਖਾਣ ਨੂੰ, ਸੇਬ।
ਮਿਹਨਤ ਦਾ ਫਲ ਆ ਇਹ, ਮਿਹਨਤ ਦਾ।
ਦੁਕਾਨ ਕੀ ਚੱਲੇ ਆ?
ਉੱਥੇ ਹੀ ਭਾਜੀ ਘੁੰਮਣ ਫਿਰਨ, ਗੇੜੀ ਮਾਰਨ।
ਭਰਾ ਨਹੀਂ ਘੁੰਮਣ ਚੱਲੇ ਆ। ਇੰਨੀ ਧੁੱਪ ਨਿਕਲੀ ਵਾ, ਇਹ ਹੁਣ ਘੁੰਮਣ ਚੱਲੇ ਵਾ।
ਭਾਜੀ ਮੈਂ ਬਹੁਤ ਗਰੀਬ ਆ ਭਾਜੀ, ਮੰਗਵੀਂ ਸਕੂਟਰੀ ਆ ਭਾਜੀ। ਮੈਂ ਕਿਹਾ ਚਲੋ ਗੇੜੀ ਮਾਰ ਲਈਏ, ਤੇਲ ਫੂਕ ਲਈਏ ਮਾੜਾ ਜਿਹਾ।
ਤੇ ਇੱਥੇ ਸੱਜਣ ਮਿਲ ਗਏ ਨੇ ਸਾਡੇ ਭਰਾ ਨੂੰ, ਸੱਜਣ
ਸੱਜਣ ਮਿਲ ਗਏ। ਬਹੁਤ ਬਹੁਤ। ਅਜੇ ਇਹ ਚੀਜ਼ਾਂ ਬੈਠੀ ਹੋਈ ਨਿਸ਼ਾਨਾ ਵੀ ਬਣਾ ਲਈ।
ਸੱਜਣ ਮਿਲ ਗਏ ਭਰਾ ਦੇ ਦੋਸਤ। ਤੇ ਆਪਾਂ ਖੜੇ ਆ ਪਿੰਡ ਦੇ ਬਾਹਰ।
ਵਿਆਹ ਹੋ ਗਿਆ?
ਤੇ
ਨਹੀਂ,
ਵਿਆਹ ਕਰਾ ਲਾ।
ਕੀ ਕਰਨਾ ਵਿਆਹ ਕਰਾ ਕੇ? ਛੜੇ ਹੀ ਮਾਰਨਾ ਸੀ, ਛੜੇ।
ਛੜੇ।
ਹਾਂ,
क्यों यार, मिट्टी कटा लग भी जाए ना चाहिए ਮਾੜਾ ਮੋਟਾ।
ਮਿੱਟੀ ਘੱਟਾ ਲਾਉਣ ਨੂੰ।
नहीं है, मिट्टी लगनी भी चाहिए।
ਭਰਾ ਨੂੰ ਕਹਿੰਦਾ ਕਿ ਵਿਆਹ ਕਰਾ ਲਾ, ਛੜਾ ਹੀ ਮਰ ਜਾਣਾ ਇਦਾਂ ਹੀ। ਉਹ ਕਹਿੰਦਾ ਕੋਈ ਨਹੀਂ, ਏਦਾਂ ਹੀ ਮਰਨਾ ਛੜਾ ਹੀ।
ਦੱਸੋ ਦੋਸਤੋ, ਮੇਰੀ ਉਮਰ ਹੈਗੀ ਵਿਆਹ ਵਾਲੀ ਹੱਲੇ? ਐਸ਼ ਕਰਨ ਦੀ ਉਮਰ ਆ ਹੱਲੇ।
ਠੀਕ ਹੈ, ਕੋਈ ਨਹੀਂ, ਲੱਗ ਜਾਣਾ ਪਤਾ।
ਹਾਂ, ਵਿਆਹ ਕਰਾਉਣੇ ਮੈਂ ਪੰਜ ਸੱਤ ਕਰਾਉਣੇ ਇੱਕੋ ਵਾਰੀ।
ਚਲੋ,
एक ही बार।
ਇੱਕ ਹੀ ਵਾਰ ਕਰਾਨਾ ਇਸਨੇ, ਇੱਕ ਹੀ ਵਾਰ, ਇੱਕ ਹੀ ਵਾਰ।
ਹੋਰ ਠੀਕ ਆ ਭਾਜੀ?
ਲੋ ਜੀ, ਆਪਾਂ ਫੇਰ ਚੱਲੇ ਆ। ਤੇ ਇਹਨੂੰ ਇਹਦਾ ਯਾਰ ਦੋਸਤ ਮਿਲ ਗਿਆ ਸੀ, ਪ੍ਰਵਾਸੀ
ਆਇਆ ਮੈਂ ਭਾਜੀ।
ਪ੍ਰਵਾਸੀ ਮਿਲ ਗਿਆ ਸੀ ਇਹਨੂੰ। ਤੇ ਯਾਰ ਦੋਸਤ ਸੱਚ ਪ੍ਰਵਾਸੀ ਆ, ਹੋਰ ਕੀ ਸੀਗਾ, ਪ੍ਰਵਾਸੀ ਮਿਲ ਜਾਂਦੇ ਇਹਨਾਂ ਨੂੰ।
ਸਾਲਾ ਪ੍ਰਵਾਸੀ ਦਾ ਸਾਲਾ ਐਨ ਆਰ ਆਈ ਆ, ਐਨ ਆਰ ਆਈ ਕਿਹਾ ਕਰ।
ਐਨ ਆਰ ਆਈ, ਚਲ ਐਨ ਆਰ ਆਈ ਮਿਲ ਗਿਆ, ਬਿਹਾਰ ਦੇ ਐਨ ਆਰ ਆਈ। ਰਿਪੋਰਟ ਕਰ ਦੇਣਾ ਉਹਨੇ ਬਸ ਥੋੜੇ ਚਿਰ ਹੀ ਹੋਰ ਆ। ਇਹਨੂੰ ਵੀ ਨਾਲੇ ਕਰਨਾ
ਹੋਣਾ ਰਿਪੋਰਟ
ਹੈ, ਡਿਪੋਰਟ ਹੋਣਾ।
ਰਿਪੋਰਟ ਨਹੀਂ ਆਉਣਾ।
ਤੇ ਲੋ ਜੀ ਦੋਸਤੋ, ਅਸੀਂ ਆ ਗਏ ਕਠਾਰੇ। ਕੀਤਾ ਕੁਛ ਨਹੀਂ ਆ, ਬਸ ਇੱਧਰੋਂ ਉੱਧਰੋਂ ਘੁੰਮ ਘੁੰਮ ਕੇ ਆ ਗਏ ਆ। ਗੇੜੀ ਮਾਰਨੀ ਸੀ, ਮਾਰ ਲਈ ਆ। ਚਲੋ। ਸੋਹਣੀਏ ਜੇ ਤੇਰੇ ਤੇਰੀ ਹੀ ਮੇਰੀ ਖਤਮ ਕਹਾਣੀ, ਓ ਤੇਰੀ ਹੀ ਮੇਰੀ ਖਤਮ ਕਹਾਣੀ, ਗੱਲ ਦਿਲ ਤੇ ਨਾ ਲਾਵੀਂ, ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ, ਹਾਏ ਚੰਗੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ। ਲੋ ਜੀ ਦੋਸਤੋ, ਅਸੀਂ ਆ ਗਏ ਵਾਪਸ ਕਠਾਰ ਤੋਂ। ਲਿਆ ਕੁਛ ਨਹੀਂ, ਕੁਛ ਨਹੀਂ ਲਿਆ, ਵੈਸੇ ਗਏ ਸੀ ਉੱਦੀ ਗੇੜੀ ਮਾਰਨ, ਮਤਲਬ ਕੋਈ ਇੱਧਰ ਇੱਧਰ ਦੀ ਗੇੜੀ ਮਾਰਨ ਨਹੀਂ ਗਏ ਸੀ, ਉੱਧਰ ਗਏ ਸੀਗੇ। ਭਰਾ ਮੇਰੇ ਤੋਂ ਕਦੀ ਕਦੀ ਆਉਂਦਾ ਆ ਤੇ ਤਾਂ ਕਹਿੰਦਾ ਕਠਾਰ ਘੁੰਮ ਕੇ ਆਉਣਾ, ਦੇਖਿਆ ਨਹੀਂ ਕਠਾਰ ਨੂੰ, ਬਹੁਤ ਮਿਸ ਕਰਦਾ ਕਠਾਰ ਨੂੰ, ਤਾਂ ਅਸੀਂ ਗਏ ਸੀਗੇ, ਹੋਰ ਤਾਂ ਕੋਈ ਚੱਕਰ ਨਹੀਂ।
ਸਹੀ ਗੱਲ ਆ।
ਤੇ ਚੱਲੇ ਆ ਘਰੇ ਹੁਣ ਆਪਾਂ, ਤਾਂ ਅਗਲੀ ਅਪਡੇਟ ਬੱਬੀ ਤੇ ਗਾਲਾਂ ਖਾਣ ਚੱਲੇ ਆ, ਕਿਉਂਕਿ ਇਹ ਮੈਨੂੰ ਲਿਆ ਬਾਹਰ ਤੇ ਹੁਣ ਮੈਨੂੰ ਗਾਲਾਂ ਤਾਂ ਪੈਣੀਆਂ ਹੀ ਆ।
ਬੁੜੀ ਦੀਆਂ ਗਾਲਾਂ ਖਾਣ।
ਤੇ ਦੇਖਦੇ ਮਾਤਾ ਕੀ ਕਹਿੰਦੀ ਆ।
ਹਾਂ,
ਫੋਨ ਤਾਂ ਕਹਿੰਦੇ ਆ ਗਏ ਮੈਨੂੰ।
ਮਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ, ਖਾਓ ਤੇ ਤਕੜੇ ਹੋ ਜਾਓ।
ਇਹ ਨਾਲੇ ਇਹ ਨਾਲ ਇਹਨੂੰ ਚੰਗੀ ਲੱਗਦੀਆਂ। ਤੇ ਦੇਖਦੇ ਆ ਕਿ ਮਾਤਾ ਕੀ ਕਹਿੰਦੀ ਆ।
ਪ੍ਰਦੀਪ ਨਾ ਮੈਨੂੰ ਨਾਂ ਯਾਦ ਆ ਗਿਆ।
ਸਾਨੂੰ ਆਵਾਜ਼ ਮਾਰ ਲਈ ਬਾਬੇ ਨੇ।
ਪ੍ਰਦੀਪ, ਹੋਰ ਬੇਟਾ?
ਬਸ ਠੀਕ ਠਾਕ ਜੀ, ਤੁਸੀਂ ਦੱਸੋ?
ਠੀਕ ਠਾਕ? ਠੀਕ ਆ। ਹੋਰ ਮੰਮੀ ਸਭ ਠੀਕ ਠਾਕ?
ਹਾਂਜੀ, ਸਾਰੇ ਵਧੀਆ। ਤੁਸੀਂ ਦੱਸੋ, ਸਿਹਤ ਕਿੱਦਾਂ, ਠੀਕ ਠਾਕ ਜੀ?
ਹੋਰ ਠੀਕ ਆ, ਠੀਕ ਆ।
ਉਹ ਬਾਬਾ ਕੀ ਹਾਲ?
ਚਲੋ ਠੀਕ ਹੀ ਚਾਹੀਦੀ।
ਹੋਰ ਠੀਕ ਆ, ਠੀਕ ਆ।
ਕਿੱਧਰੋਂ ਆਏ?
ਉਹ ਆ ਬੰਦੇ ਦਾ ਇੱਥੇ ਆ ਇਹ ਕਾਪੀਆਂ ਉੱਥੇ ਗਿਆ।
ਅੱਛਾ ਅੱਛਾ।
ਹੋਰ ਠੀਕ ਠਾਕ ਜੀ?
ਹੋਰ ਹੋਰ।
ਚਲੋ ਵਧੀਆ ਚਾਹੀਦਾ ਜੀ।
ਤੇ ਸਾਨੂੰ ਪਿੰਡ ਦੇ ਬਾਬਾ ਜੀ ਮਿਲ ਗਏ ਸੀਗੇ, ਪਾਠੀ ਸਾਹਿਬ। ਤੇ ਭਰਾ ਨੂੰ ਤਾਂ ਬਹੁਤ ਜ਼ਿਆਦਾ ਪਿਆਰ ਕਰਦੇ ਆ ਕਿ ਨਹੀਂ ਵੀਰ?
ਸਾਰੇ ਪਿੰਡ ਵਾਲੇ ਪਿਆਰ ਕਰਦੇ ਮੈਨੂੰ, ਕਈ ਗਾਲਾਂ ਵੀ ਕੱਢਦੇ ਆ।
ਗਾਲਾਂ ਕਾਹਦੇ ਕੱਢਦੇ ਆ
ਉਹ ਬਸ ਕੰਮ ਹੀ ਏਦਾਂ ਦੇ ਸੀਗੇ ਸਾਡੇ।
ਹੁਣ?
ਹੁਣ ਆਪਾਂ ਸੁਧਰ ਗਏ ਆ, ਹੁਣ ਨਹੀਂ ਕੋਈ ਗਾਲ ਕੱਢਦਾ ਸਾਡਾ।
ਹਾਂਜੀ ਹਾਂਜੀ, ਗਾਲ ਕੱਢ ਵੀ ਦੇਣੀ।
ਹੁਣ ਜਿਹੜਾ ਬੋਲੂਗਾ
ਹਾਂ,
ਬਸ, ਅੱਗੇ ਨਹੀਂ ਬੋਲ ਸਕਦਾ ਹਾਲੇ ਮੈਂ।
ਚਲੋ ਠੀਕ ਹੈ ਜੀ, ਆ ਗਏ ਆ ਘਰੇ। ਬਾਕੀ ਦੇਖਦੇ ਮਾਤਾ ਕੀ ਕਹਿੰਦੀ ਆ, ਅੰਦਰ ਜਾ ਕੇ ਦੇਖਦੇ ਆ। ਹਾਂ ਜੀ, ਗੇਮ।
ਮਾਮਾ ਜੀ ਗੇਮ ਖੇਡਣ ਦੇ
ਇਹ ਰੋਜ਼ ਹੀ ਇੱਥੇ ਬਹਿ ਜਾਂਦਾ ਰੋਜ਼ ਹੀ, ਕੰਮ ਕੁਮ ਹੈ ਨਹੀਂ ਕੋਈ। ਅੱਜ ਟਰੱਕ ਕਿੱਥੇ ਜਾਂਦਾ?
ਕੈਲੀਫੋਰਨੀਆ।
ਚਲੋ ਜੀ, ਕੈਲੀਫੋਰਨੀਆ ਜਾਂਦਾ ਟਰੱਕ। ਚੱਕ ਤੇ ਆ ਭਰਾ ਹੁਣੀ ਆਏ ਅੱਜ ਸਾਡੇ ਕੋਲ, ਤੁਹਾਨੂੰ ਦਿਖਾਤਾ ਅੱਗੇ ਵੀ ਵਲੌਗ 'ਚ। ਤੇ ਆ ਆਪਣਾ ਚੈਂਪੀਅਨ ਸਾਨੂੰ ਪਹਿਲਾਂ ਵੀ ਦਿਖਾਇਆ, ਇੱਥੇ ਬੈਠਾ ਰਹਿੰਦਾ ਬਸ।
ਦਿੱਤਾ ਕਿਹਨੇ ਇਹ ਤਾਂ ਦੱਸ, ਦਿੱਤਾ ਕਿਹਨੇ?
ਹੈਂ, ਇਹ ਦੇਤਾ, ਇਹਨੂੰ ਦੇਣਾ ਸੀ।
ਨਹੀਂ ਦੱਸਦਾ ਨਹੀਂ, ਬੋਲ ਵੀਡੀਓ ਦੇ ਵਿੱਚ ਦੱਸ, ਸਾਡੀ ਜਨਤਾ ਪੁੱਛਣਾ ਚਾਹੁੰਦੀ ਹੈ ਇਹ ਚੀਜ਼ ਨੂੰ।
ਇਹ
ਇਹ ਤੂੰ ਦੱਸ, ਇਹ ਕਿੱਥੋਂ ਮਿਲਿਆ ਤੈਨੂੰ?
ਕੀ
ਐਡਾ ਵੱਡਾ ਗੁੱਡਾ ਤੂੰ ਕਿੱਥੋਂ ਮਿਲਿਆ ਤੈਨੂੰ, ਇਹ ਦੱਸ ਪਹਿਲਾਂ।
ਇਹ ਵਾਲਾ? ਇਹ ਮੈਂ ਆਪੇ ਲੈ ਕੇ ਆਇਆ।
ਹਾਂ, ਇਹ ਸਾਡੀ ਬਲੌਗ ਵਾਲੀ ਜਨਤਾ ਜਾਣਨਾ ਚਾਹੁੰਦੀ ਆ ਇਹ, ਮੈਂ ਵੀ ਦੇਖਦਾ ਬਲੌਗ। ਬੋਲ ਕਿੱਥੋਂ ਆਇਆ,
ਇਹ ਆ ਗਿਆ ਬਸ, ਆ ਗਿਆ।
ਕਿੱਥੋਂ ਆ ਗਿਆ? ਆ ਗਿਆ ਕਰੀਏ ਨਾ, ਕਿੱਥੋਂ ਆਇਆ?
ਤੇਰੀ ਭਾਬੀ ਨੇ ਦਿੱਤਾ।
ਭਾਬੀ ਨੇ ਸਾਲਾ ਵਿਆਹ ਤਾਂ ਕਰਾਇਆ ਨਹੀਂ ਹਲੇ।
ਵਿਆਹ ਵੀ ਕਰਾਵਾਂਗੇ, ਲੈ ਦੱਸ।
ਦਾਦਾ ਤੇਰੀ ਮੰਮੀ ਨੂੰ ਦਾਦਾ ਦਾਦਾ ਕਿੱਥੇ ਦੀ ਆ ਦੱਸ।
ਦੱਸ ਦੇ। ਇਹ ਨੀ ਦੱਸਣਾ। ਤੁਸੀਂ ਗੇਮ ਦੇਖੋ, ਇਹਨੂੰ ਛੱਡੋ, ਇਹ ਬਹੁਤ ਬੋਲਦਾ ਆ।
ਕਿਤੇ ਮੈਡ ਸੰਧੂ ਤਾਂ ਨਹੀਂ ਫਸਾਇਆ ਹੈ? ਮੈਡ ਸੰਧੂ ਤਾਂ ਨਹੀਂ ਫਸਾਇਆ ਕਿਤੇ?
ਹਾਂ, ਇਹ ਮੈਨੂੰ ਦਿੱਤਾ ਮੈਟ ਸੰਧੂ ਨੇ। ਇਹ ਮੈਨੂੰ ਮੈਟ ਸੰਧੂ ਨੇ ਦਿੱਤਾ।
ਹਾਂ, ਲੱਗਦਾ ਮੈਨੂੰ ਏਦਾਂ ਹੀ ਆ।
ਸੰਧੂ ਵੀ ਲਿਖਾਇਆ ਮੈਂ ਤਾਂਹੀਓ ਆ ਤੇ ਆਪਣੀ ਬਾਂਹ ਤੇ।
ਹਾਂ, ਤਾਂ ਹੀ ਉਹਦੇ ਵਰਗਾ ਹੋਈ ਜਾਂਦਾ ਹੁਣ ਤੂੰ, ਮੈਡ ਸੰਧੂ ਵਰਗਾ ਹੀ।
ਇਹ ਮੈਨੂੰ ਮੈਟ ਸੰਧੂ ਨੇ ਦਿੱਤਾ ਆ ਗੁੱਡਾ, ਮੈਨੂੰ ਮੈਟ ਸੰਧੂ ਦਿੱਤਾ ਬਸ।
ਉਹ ਥੱਲੇ ਕਿਹੜਾ ਸੰਧੂ ਆ? ਇਹ ਵਿੱਕੀ ਸੰਧੂ।
ਉਹ ਵਿੱਕੀ ਸੰਧੂ ਆ, ਉਹ ਉੱਤੇ ਮੈਟ ਸੰਧੂ, ਬਸ ਖੁਸ਼। ਤੇ ਆ ਦਿਹਾੜੀ ਦਾ ਆਇਆ ਸੀ ਇੱਥੇ।
ਹਾਂ, ਕੋਈ ਨਹੀਂ।
ਬਾਕੀ ਆ ਗੇਮ ਦਾ ਲਾਈਵ ਕਰਿਆ ਕਰਨਾ ਅਸੀਂ, ਸਾਡਾ ਲਾਈਵ ਦੇਖਿਆ ਕਰੋ, ਘੈਂਟ ਘੈਂਟ ਲਾਈਵ ਕਰਾਂਗੇ। ਤੇ।